ਚਲੋ, ਇੱਕ ਹੋਰ ਰਿਕਰੂਟਮੈਂਟ ਹੈ ਜਿਹੜੀ ਅੱਜ ਆਪਾਂ ਉਹਦੀ ਗੱਲ ਕਰ ਰਹੇ ਹਾਂਗੇ, ਠੀਕ ਹੈ। ਤੇ Kendriya Vidyalaya Sangathan, Navodaya Vidyalaya Samiti, ਇਹਦੇ ਵਿੱਚ ਪੰਦਰਾਂ ਹਜ਼ਾਰ ਦੇ ਕਰੀਬ ਪੋਸਟਾਂ ਨੇ ਜਿਹੜੀਆਂ ਉਹ ਟੀਚਿੰਗ ਤੇ ਨਾਨ ਟੀਚਿੰਗ ਦੀਆਂ ਓਪਨ ਹੋਈਆਂ ਨੇ। ਤੁਸੀਂ ਕਿਸੇ ਵੀ ਪ੍ਰਿੰਸੀਪਲ ਨੂੰ ਜਾਣਦੇ ਹੋ, ਕਿਸੇ ਵੀ ਵਾਈਸ ਪ੍ਰਿੰਸੀਪਲ ਨੂੰ ਜਾਣਦੇ ਹੋ, ਕਿਸੇ ਟੀਚਰ ਨੂੰ ਜਾਣਦੇ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਤੁਹਾਡਾ ਸਬਜੈਕਟ ਪੜ੍ਹਾਉਂਦਾ, ਕੋਈ ਵੀ ਤੁਹਾਡਾ ਕੈਮਿਸਟਰੀ ਤੋਂ ਲੈ ਕੇ ਫਿਜ਼ਿਕਸ ਦਾ ਹੋ ਗਿਆ, ਮੈਥ, ਹਿੰਦੀ, ਜੋ ਵੀ ਸਬਜੈਕਟਸ ਕਰਾਉਂਦਾ, ਇਹਨਾਂ ਨੂੰ ਜਾਣਦੇ ਹੋ, ਉਹਨਾਂ ਨੂੰ ਇਹ ਵੀਡੀਓ ਭੇਜ ਦਿਓ, ਉਹਨਾਂ ਦੇ ਬੜੇ ਕੰਮ ਦੀ ਰਹਿਣ ਵਾਲੀ ਹੈ। ਟੀਚਿੰਗ ਤੋਂ ਇਲਾਵਾ ਤੁਹਾਡੇ ਕੋਲ, ਠੀਕ ਹੈ, ਜੇ ਕਿਸੇ ਨੇ ਨਾਨ ਟੀਚਿੰਗ ਸਟਾਫ ਦੇ ਵਿੱਚ ਜਾਣਾ, ਫਾਈਨਾਂਸ ਤੋਂ ਲੈ ਕੇ ਮਲਟੀ ਟਾਸਕਿੰਗ ਦੇ ਵਿੱਚ ਵੀ ਬੜੀਆਂ ਪੋਸਟਾਂ ਨੇ ਜਿਹੜੀਆਂ ਇਹਦੇ ਵਿੱਚ ਓਪਨ ਹੋਈਆਂ ਨੇ, ਪੰਦਰਾਂ ਹਜ਼ਾਰ ਪੋਸਟਾਂ ਨੇ ਜਿਹੜੀਆਂ ਓਪਨ ਹੋਈਆਂ ਨੇ। ਦੂਸਰੀ ਚੀਜ਼ ਮੈਂ ਪਹਿਲੀ ਤੁਹਾਨੂੰ ਇਹ ਦੱਸ ਦੇਵਾਂ ਕਿ ਇਹ ਵੀਡੀਓ ਉਹਨਾਂ ਦੇ ਲਈ ਕੰਮ ਦੀ ਨਹੀਂ ਰਹਿਣ ਵਾਲੀ ਜਿਹੜੇ ਕਹਿੰਦੇ ਹੁੰਦੇ ਨੇ ਇਹ ਤਾਂ ਸੈਂਟਰ ਦੀ ਪੋਸਟ ਹੈ, ਅਸੀਂ ਤਾਂ ਘਰ ਨਹੀਂ ਛੱਡ ਸਕਦੇ, ਅਸੀਂ ਤਾਂ ਮੰਜਾ ਛੱਡ ਕੇ ਰਾਜੀ ਨਹੀਂ, ਸਾਡੇ ਤੋਂ ਤਾਂ ਉੱਠਿਆ ਹੀ ਨਹੀਂ ਜਾਂਦਾ, ਸਾਨੂੰ ਤਾਂ ਘਰੇ ਲਿਆ ਕੇ ਰੋਟੀ ਫੜਾ ਦਿਆ ਕਰੋ, ਸਾਡੇ ਮੂੰਹ 'ਚ ਵੀ ਰੋਟੀ ਪਾ ਦਿਆ ਕਰੋ, ਸਾਨੂੰ ਘਰ ਤਾਂ ਛੱਡਣਾ ਹੀ ਨਾ ਪਵੇ। ਉਹਨਾਂ ਲਈ ਇਹ ਵੀਡੀਓ ਨਹੀਂ ਹੈਗੀ, ਤੁਸੀਂ ਪਲੀਜ਼ ਛੱਡ ਦਿਓ। ਜਿਹੜੇ ਤੁਹਾਡੇ ਗਾਉਣਾ ਗਾਈ ਜਾਂਦੇ ਰਹਿੰਦੇ ਹੁੰਦੇ ਵੀ ਨਹੀਂ ਨਹੀਂ ਇੱਥੇ ਹੀ ਰਹਿਣਾ ਮੈਂ ਤਾਂ ਭਾਈ, ਇੱਥੇ ਸਾਨੂੰ ਘਰ ਹੀ ਦਿਓ, ਠੀਕ ਹੈ। ਈਵਨ ਕਿ ਜੇ ਨੌਕਰੀ ਦੇ ਵੀ ਦੇਵੇ ਸਰਕਾਰ ਤਾਂ ਉਹਦੇ ਫਿਰ ਫੇਰ ਵੀ ਗਲ 'ਚ ਫਾਹਾ ਦੇਈ ਜਾਂਦੇ ਰਹਿੰਦੇ ਵੀ ਨਹੀਂ ਨਹੀਂ ਸਾਨੂੰ ਤਾਂ ਘਰ ਦੇ ਨੇੜੇ ਪੋਸਟਿੰਗ ਕਰੋ, ਸਾਡੇ ਤਾਂ ਨਾਲ ਹੀ ਹੋਵੇ। ਉਹਨਾਂ ਲਈ ਇਹ ਵੀਡੀਓ ਨਹੀਂ ਹੈਗੀ, ਠੀਕ ਹੈ। ਇਹ ਵੀਡੀਓ ਹੈ ਜਿਹੜੇ ਮਿਹਨਤੀ ਨੇ ਤੇ ਮਿਹਨਤ ਕਰਕੇ ਜਿਹੜੇ ਕੁਛ ਨਾ ਕੁਛ ਕਰਨਾ ਚਾਹੁੰਦੇ ਨੇ। ਰਿਵਾਰਡ ਕੀ ਮਿਲੂਗਾ ਤੁਹਾਨੂੰ ਇਸ ਮਿਹਨਤ ਦਾ? ਦੋ ਲੱਖ ਰੁਪਏ ਤੱਕ, ਦੋ ਲੱਖ ਰੁਪਏ ਤੱਕ ਹੈ ਜਿਹੜੀ ਇਹਦੀ ਸੈਲਰੀ ਇਹਨਾਂ ਪੋਸਟਾਂ ਦੇ ਵਿੱਚ, ਕਈ ਪੋਸਟਾਂ ਦੀ ਜਿਹੜੀ ਹਾਈਐਸਟ ਸੈਲਰੀ ਜਾਊਗੀ ਦੋ ਲੱਖ ਰੁਪਏ ਤੱਕ ਜਾਊਗੀ, ਇੱਕ ਲੱਖ ਸਤੱਤਰ ਸਤੱਤਰ ਹਜ਼ਾਰ ਵੀ ਸੈਲਰੀ ਜਾਊਗੀ, ਲੱਖ ਲੱਖ ਰੁਪਇਆ ਤੱਕ ਵੀ ਤੁਹਾਡੀ ਸੈਲਰੀ ਹੈ ਜਿਹੜੀ ਉਹ ਜਾਊਗੀ। ਹੁਣ ਤੁਸੀਂ ਇਹ ਦੇਖ ਕੇ ਵੀਡੀਓ ਆਏ ਹੋਵੋਗੇ ਤਾਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਉਹ ਹਾਈਐਸਟ ਸੈਲਰੀ ਹੈ, ਵੱਡੀਆਂ ਪੋਸਟਾਂ ਦੀ ਸੈਲਰੀ ਆਪਾਂ ਸਾਰੇ ਡਿਸਕਸ ਕਰਾਂਗੇ, ਕੀ ਕੀ ਚਾਹੀਦਾ ਹੈਗਾ, ਕਿਵੇਂ ਕਿਵੇਂ ਤੁਸੀਂ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਨੀਡਡ ਹੈ, ਕਿਹੜੀਆਂ ਕਿਹੜੀਆਂ ਪੋਸਟਾਂ ਆਈਆਂ ਨੇ, ਆਪਾਂ ਇਹਦੇ ਵਿੱਚ ਸਾਰੀਆਂ ਦੇਖਾਂਗੇ, ਠੀਕ ਹੈ। ਤਾਂ ਇਹੀ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜੇ ਵੀ ਤੁਹਾਡੇ ਸਾਕ ਸੰਬੰਧੀ ਹੈਗੇ ਨੇ, ਜਿਹੜੇ ਟੀਚਰਸ ਨਾਨ ਟੀਚਿੰਗ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿਓ, ਬੜੇ ਕੰਮ ਰਹਿਣ ਵਾਲੀ ਉਹਨਾਂ ਦੇ, ਠੀਕ ਹੈ। Recruitment of various teaching non teaching posts in Kendriya Vidyalaya K V S and N V S, Navodaya Vidyalaya Samiti, ਇਹਦੇ ਵਿੱਚ ਆਈਆਂ ਨੇ। ਦੋ ਹਜ਼ਾਰ ਪੱਚੀ ਦੀ ਰਿਕਰੂਟਮੈਂਟ ਨੋਟੀਫਿਕੇਸ਼ਨ ਇੱਕ ਹੈ ਇਹਨਾਂ ਦਾ, ਇਹਦੇ ਵਿੱਚ ਆਈਆਂ। ਇਹਨਾਂ ਦੀਆਂ ਵੈਬਸਾਈਟਸ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ, ਵੈਬਸਾਈਟਸ ਕੰਮ ਦੀਆਂ ਰਹਿਣਗੀਆਂ। C B S E ਦੀ ਵੈਬਸਾਈਟ ਹੈ ਇੱਥੇ C B S E dot gov dot in, K V S Sangathan dot N I C nic dot in, Navodaya dot gov dot in, ਇਹ ਕੰਮ ਦੀਆਂ ਵੈਬਸਾਈਟਸ ਤੁਹਾਡੀਆਂ ਰਹਿਣਗੀਆਂ ਜਿਨ੍ਹਾਂ ਤੇ ਤੁਸੀਂ ਅਪਲਾਈ ਕਰ ਸਕੋਗੇ। ਪੋਸਟਾਂ ਕਿਹੜੀਆਂ ਕਿਹੜੀਆਂ ਆਈਆਂ ਨੇ? Assistant Commissioner ਆਇਆਗਾ ਗਰੁੱਪ A K V S ਦੇ ਵਿੱਚ, Assistant Commissioner ਹੈ ਜਿਹੜਾ N V S ਦੇ ਵਿੱਚ, ਪ੍ਰਿੰਸੀਪਲ ਦੀਆਂ ਪੋਸਟਾਂ ਨੇਗੀਆਂ, K V S ਦੇ ਵਿੱਚ ਵੀ ਹੈ। ਵਾਈਸ ਪ੍ਰਿੰਸੀਪਲ ਹੈ ਜਿਹੜਾ ਤੁਹਾਡੇ ਕੋਲ K V S ਦੇ ਵਿੱਚ। ਪੋਸਟ ਗ੍ਰੈਜੂਏਟ ਟੀਚਰਸ ਨੇ ਜਿਹੜੇ ਤੁਹਾਡੇ K V S ਦੇ ਵਿੱਚ, Kendriya Vidyalaya Sangathan ਦੇ ਵਿੱਚ Hindi, English, physics, chemistry, mathematics, ਛੇ ਸੌ ਪੰਦਰਾਂ ਪਿਆ, ਚੌਦਾਂ ਸੌ ਪੈਂਹਠ ਬਾਕੀ ਆ ਪਈਆਂ ਨੇ। ਦੇਖੋ, ਇੰਨੀਆਂ ਪੋਸਟਾਂ ਨੇ ਤੁਹਾਡੀਆਂ ਓਪਨ ਹੋਈਆਂ ਹੋਈਆਂ। ਹਜੇ ਤਾਂ ਇੱਕ ਪਾਰਟ ਹੈ ਇਹਨਾਂ ਦਾ। ਹਰੇਕ ਤਰ੍ਹਾਂ ਦਾ ਪੀਜੀਟੀ ਇਹਨਾਂ ਨੇ ਰੱਖਣਾ ਹੈਗਾ। ਪੀਜੀਟੀ ਐਨਵੀਐਸ ਦੇ ਵਿੱਚ Hindi, English, physics, chemistry, mathematics, biology, history, geography, economics, commerce, computer science, physical education, ਇਹ ਪਈਆਂ ਨੇ ਤੁਹਾਡੇ ਕੋਲ ਪੋਸਟਾਂ। ਪੀਜੀਟੀ ਮਾਡਰਨ ਇੰਡੀਅਨ ਲੈਂਗੁਏਜਸ ਦੇ ਵਿੱਚ ਅਸਾਮੀਜ਼, ਗਾਰੋ, ਤਮਿਲ, ਤੇਲਗੂ, ਉਰਦੂ, ਬੰਗਲਾ ਤੇ ਮਣੀਪੁਰੀ। ਬਾਕੀ ਆਪਾਂ ਛੱਡ ਸਕਦੇ ਹਾਂ, ਪੰਜਾਬੀ ਵਿੱਚ ਹੈ ਨਹੀਂ, ਠੀਕ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਟੀਜੀਟੀ ਚਾਹੀਦੇ ਇਹਨਾਂ ਨੂੰ Hindi, English, Sanskrit, social studies, mathematics, science, physical health and education, art education, work experience, special educators, ਇਹ ਪਈਆਂ ਨੇ ਤੁਹਾਡੇ ਕੋਲ ਸਤਾਈ ਸੌ ਚੁਰਾਨਵੇਂ ਪੋਸਟਾਂ ਇੱਧਰ ਪਈਆਂ ਨੇਗੀਆਂ। ਲਾਇਬ੍ਰੇਰੀਅਨ ਇਹਨਾਂ ਨੂੰ ਚਾਹੀਦੇ ਨੇ, ਲਾਇਬ੍ਰੇਰੀਅਨ ਟੋਟਲ ਇੱਕ ਸੌ ਸੰਤਾਲੀ ਹੈਗਾ, ਠੀਕ ਹੈ ਜੀ। ਪੀਜੀਟੀ ਐਨਵੀਐਸ ਦੇ ਵਿੱਚ Hindi, English, social studies, mathematics, science, T G T, T G T ਤੁਹਾਡੇ ਕੋਲ physical education male, female, T G T art ਆ ਗਿਆ, ਕੰਪਿਊਟਰ ਸਾਇੰਸ, ਟੀਜੀਟੀ ਮਿਊਜ਼ਿਕ ਆ ਗਿਆ, ਲਾਇਬ੍ਰੇਰੀ ਸਪੈਸ਼ਲ ਐਜੂਕੇਟਰ, ਉਨੱਤੀ ਸੌ ਅਠੱਤਰ ਪੋਸਟਾਂ ਨੇ ਜਿਹੜੀਆਂ ਇਹ ਪਈਆਂ ਨੇ। ਟੀਜੀਟੀ ਤੁਹਾਡੀਆਂ ਥਰਡ ਲੈਂਗੁਏਜ ਦੀਆਂ ਅਸਾਮੀ, ਬੋਡੋ, ਗਾਰੋ, ਗੁਜਰਾਤੀ, ਕੰਨੜਾ, ਖਾਸੀ, ਮਲਿਆਲਮ, ਮਰਾਠੀ, ਮਿਜ਼ੋ, ਨੇਪਾਲੀ, ਓੜੀਆ, ਪੰਜਾਬੀ। ਪੰਜਾਬੀ ਪਿਆ ਇੱਥੇ। ਪੰਜਾਬੀ ਦੀਆਂ ਕੁੱਲ ਅਠਾਰਾਂ ਪੋਸਟਾਂ ਨੇ ਜਿਹੜੀਆਂ ਉਹ ਤੁਹਾਡੀਆਂ ਆਈਆਂ ਹੋਈਆਂ ਨੇ। ਇਹਦੇ ਵਿੱਚ ਤੁਹਾਡੀ ਸਪੈਸੀਫਿਕੇਸ਼ਨ ਲੈਂਗੁਏਜ ਦੀ ਹੀ ਰਹੂਗੀ। ਆਪਾਂ ਅੱਗੇ ਦੇਖਦੇ ਹਾਂ ਕੀ ਕੀ ਡਿਮਾਂਡ ਕੀਤਾ ਹੋਊ ਇਹਨਾਂ ਨੇ। ਤਮਿਲ, ਤੇਲਗੂ, ਉਰਦੂ, ਬੰਗਲਾ, ਮਣੀਪੁਰੀ, ਇਹ ਸਾਰੀਆਂ ਪੋਸਟਾਂ ਨੇਗੀਆਂ। ਪੀਆਰਟੀ ਦੇ ਵਿੱਚ special educator, P R T, P R T music ਹੈ ਜਿਹੜਾ, ਇਹ ਤੁਹਾਡੇ ਕੋਲ ਤੇਤੀ ਸੌ ਪੈਂਹਠ ਪੋਸਟਾਂ ਨੇ। ਨਾਨ ਟੀਚਿੰਗ ਦੇ ਵਿੱਚ administrative officer, finance officer officer ਹੋ ਗਏ, ਅਸਿਸਟੈਂਟ ਇੰਜੀਨੀਅਰ ਹੋ ਗਏ, ਅਸਿਸਟੈਂਟ ਸੈਕਸ਼ਨ ਆਫੀਸਰ ਹੋ ਗਏ, ਜੂਨੀਅਰ ਟਰਾਂਸਲੇਟਰ ਹੋ ਗਏ, ਸੀਨੀਅਰ ਸੈਕਟਰੀਏਟ ਅਸਿਸਟੈਂਟ ਹੋ ਗਏ, ਜੂਨੀਅਰ ਸੈਕਟਰੀਏਟ ਅਸਿਸਟੈਂਟ ਹੋ ਗਏ, steno grade one, steno grade two, ਇਹ ਪੋਸਟਾਂ ਨੇ ਜਿਹੜੀਆਂ ਤੁਹਾਡੇ ਕੋਲ ਅਵੇਲੇਬਲ ਹੈਗੀਆਂ ਨੇ। ਇੱਥੇ ਇਹ ਸਾਰੀਆਂ ਦਿੱਤੀਆਂ ਹੋਈਆਂ ਨੇ, ਬਾਰਾਂ ਪੰਜ ਦੋ ਚੁਹੱਤਰ ਅੱਠ ਦੋ ਸੌ ਅੱਸੀ ਸੱਤ ਸੌ ਚੌਦਾਂ ਤਿੰਨ ਸਤਵੰਜਾ, ਠੀਕ ਹੈ ਜੀ। ਨਾਨ ਟੀਚਿੰਗ ਐਨਵੀਐਸ ਦੇ ਵਿੱਚ ਜੂਨੀਅਰ ਸੈਕਟਰੀਏਟ ਅਸਿਸਟੈਂਟ ਆ ਗਿਆ, junior secretariat assistant J N V cadre ਆ ਗਿਆ, ਲੈਬ ਅਟੈਂਡੈਂਟ ਤੇ ਮਲਟੀ ਮਲਟੀ ਟਾਸਕਿੰਗ ਸਟਾਫ ਹੈ ਜਿਹੜਾ, ਉਹ ਤੁਹਾਡੇ ਕੋਲ ਇੱਥੇ ਪੋਸਟਾਂ ਪਾਈਆਂ ਜਾਂਦੀਆਂ ਨੇ। ਤਾਂ ਇੰਨੀਆਂ ਪੋਸਟਾਂ ਨੇ ਜਿਹੜੀਆਂ ਭਾਈ ਤੁਹਾਡੇ ਕੋਲ ਉਹ ਆ ਰਹੀਆਂ ਨੇ, ਠੀਕ ਹੈ। ਸਾਰਿਆਂ ਦੀ ਜਾਣਕਾਰੀ ਦਿਓ ਯਾਰ ਤੁਹਾਨੂੰ ਮੈਂ ਤੇ ਕਿਉਂ ਡਰਦੇ ਹੋ? ਹੁਣ ਇਹਦੇ ਵਿੱਚ ਕੀ ਕੁਝ ਹੈਗਾ, ਕਿਵੇਂ ਕਿਵੇਂ ਡਿਮਾਂਡ ਕੀਤੀ ਹੈ, ਆਪਾਂ ਉਹ ਦੇਖਦੇ ਆਂਗੇ। ਚਲੋ ਚਲੋ ਚਲੋ, ਹਾਂ, ਆ ਗਿਆ ਤੁਹਾਡੇ ਕੋਲ essential and desirable qualification and pay scale. Assistant Commissioner ਦੀ ਜੋ ਤੁਹਾਨੂੰ ਮੈਂ ਕਿਹਾ ਸੀ ਭਾਈ ਦੋ ਲੱਖ ਸੈਲਰੀ ਜਾਊਗੀ, ਆਹ ਦੇਖੋ, ਅਠੱਤਰ ਹਜ਼ਾਰ ਅੱਠ ਸੌ ਤੋਂ ਸ਼ੁਰੂ ਹੋ ਕੇ ਦੋ ਲੱਖ ਨੌ ਹਜ਼ਾਰ ਦੋ ਸੌ ਸੈਲਰੀ ਹੈ ਜਿਹੜੀ ਉਹ ਤੁਹਾਡੀ ਜਾਏਗੀ। ਅਪਰ ਏਜ ਹੈ ਜਿਹੜੀ ਪੰਤਾਲੀ ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਪੰਜਾਹ ਪਰਸੈਂਟ ਨਾਲ, ਬੀਐਡ ਤੁਹਾਡੀ ਕੀਤੀ ਹੋਣੀ ਚਾਹੀਦੀ ਹੈਗੀ, working as a principal in the pay scale for at least three years in central state autonomous organization or central state government of central state government, ਠੀਕ ਹੈ ਜੀ। ਕੋਈ ਵੀ ਤੁਹਾਡਾ ਪ੍ਰਿੰਸੀਪਲ ਹੈ ਜਿਹੜਾ ਤਿੰਨ ਸਾਲ ਦਾ ਹੀ ਐਕਸਪੀਰੀਅੰਸ ਮੰਗਿਆ, ਕੰਮ ਕਰ ਰਿਹਾ ਹੈਗਾ, ਉਹਨੂੰ ਤੁਸੀਂ ਇਹ ਕਰ ਸਕਦੇ ਹੋ, ਭੇਜ ਸਕਦੇ ਹੋਗੇ, ਜਿਹਦੇ ਉਹ ਅਪਲਾਈ ਕਰ ਸਕਦੇ ਨੇ ਤੁਹਾਡਾ Assistant Commissioner ਦੇ ਲਈ, ਠੀਕ ਹੈ। Assistant Commissioner K V S ਦੇ ਵਿੱਚ ਵੀ ਸੇਮ ਹੀ ਡਿਮਾਂਡ ਹੈ ਜਿਹੜੀ ਇਹਨਾਂ ਦੁਆਰਾ ਕੀਤੀ ਗਈ ਹੈ। ਇਹਨਾਂ ਨੇ ਐਡ ਕੀਤਾ ਕਿ knowledge of computer application, working knowledge of Hindi and English, ਇਹ ਵੀ ਇਹਨਾਂ ਨੇ ਡਿਮਾਂਡ ਕੀਤੀ ਹੈਗੀ। ਪ੍ਰਿੰਸੀਪਲ ਦੇ ਲਈ ਕੀ ਡਿਮਾਂਡ ਕੀਤੀ ਹੈ? ਅਠੱਤਰ ਹਜ਼ਾਰ ਅੱਠ ਸੌ ਤੋਂ ਦੋ ਲੱਖ ਬਾਨਵੇਂ ਸੌ ਸੈਲਰੀ ਹੈ ਜਿਹੜੀ ਤੁਹਾਡੀ ਜਾਏਗੀ। ਮਾਸਟਰ ਡਿਗਰੀ ਪੰਜਾਹ ਪਰਸੈਂਟ, ਬੀਐਡ ਹੈ ਜਿਹੜੀ ਤੁਹਾਡੀ ਪੰਜਾਹ ਪਰਸੈਂਟ ਨਾਲ ਕੀਤੀ ਹੋਣੀ ਚਾਹੀਦੀ ਹੈ, ਜਾਂ ਤਿੰਨ ਸਾਲ ਦਾ ਬੀਐਡ ਐਮਐਡ ਜਿਹੜਾ ਤੁਸੀਂ ਕੋਰਸ ਇੰਟੀਗ੍ਰੇਟਡ ਕੀਤਾ ਹੋਣਾ ਚਾਹੀਦਾ ਪੰਜਾਹ ਪਰਸੈਂਟ ਨਾਲ, ਚਾਰ ਸਾਲ ਦਾ ਇੰਟੀਗ੍ਰੇਟਡ ਕੋਰਸ ਪੰਜਾਹ ਪਰਸੈਂਟ ਨਾਲ ਬੀਐਡ ਕੰਪੋਨੈਂਟ ਦੇ ਨਾਲ ਤੁਹਾਡਾ ਕੀਤਾ ਹੋਣਾ ਚਾਹੀਦਾ। Working as a principal pay level ਹੈ ਜਿਹੜਾ ਤੁਹਾਡਾ ਰਿਹਾ ਹੋਣਾ ਚਾਹੀਦਾ general state autonomous organisation of central state government, ਜਿਹੜੀਆਂ ਵੀ ਸੈਂਟਰਲ ਸਟੇਟ ਦੀਆਂ ਗਵਰਨਮੈਂਟ ਆ ਗਈਆਂ, ਉਹਦੇ ਵਿੱਚ ਤੁਹਾਡੇ ਕੋਲ ਇਹ ਭਾਈ ਕੀਤਾ ਹੋਣਾ ਚਾਹੀਦਾ ਹੈਗਾ। ਪ੍ਰਿੰਸੀਪਲ ਤੁਸੀਂ ਕੰਮ ਕਰ ਰਹੇ ਹੋਣੇ ਚਾਹੀਦੇ ਹੋ। ਲਿਮਟ ਇਹਨਾਂ ਨੇ ਕੋਈ ਦੱਸੀ ਨਹੀਂ ਹੋਈ ਜੀ ਇੰਨੇ ਸਾਲ, ਠੀਕ ਹੈ। ਜਾਂ K V S ਦੇ ਵਿੱਚ ਵਾਈਸ ਪ੍ਰਿੰਸੀਪਲ ਤਿੰਨ ਸਾਲ ਹੈ ਜਿਹੜਾ ਤੁਹਾਡਾ ਵਰਕਿੰਗ ਤੁਸੀਂ K V S ਦੇ ਲਈ ਤਿੰਨ ਸਾਲ ਦਾ ਚਾਹੀਦਾ। ਵਾਈਸ ਪ੍ਰਿੰਸੀਪਲ ਦੇ ਲਈ ਤੁਹਾਡੇ ਕੋਲ ਚਾਹੀਦਾ ਹੈਗਾ having no years of combined P G T vice principal in minimum three years at the vice principal uh, principal। ਅਗਰ ਤੁਸੀਂ vice principal ਦਾ ਦੇ ਲਈ ਅਪਲਾਈ ਕਰਨਾ ਹੈ ਤਾਂ ਤੁਹਾਡੇ ਕੋਲ ਪੋਸਟ ਤੋਂ ਪ੍ਰਿੰਸੀਪਲ ਦੇ ਲਈ ਅਪਲਾਈ ਕਰਨਾ ਤਾਂ K V S ਲਈ ਵੀ ਤਿੰਨ ਸਾਲ ਹੈ, N V S ਦੇ ਲਈ ਵੀ ਤਿੰਨ ਸਾਲ, ਠੀਕ ਹੈ ਜੀ। ਜੇ ਟੀਚਰ ਕਰ ਰਿਹਾ ਤਾਂ ਬਾਰਾਂ ਸਾਲ ਦਾ ਐਕਸਪੀਰੀਅੰਸ ਇਹਨਾਂ ਨੇ ਡਿਮਾਂਡ ਕੀਤਾ। ਵਾਈਸ ਪ੍ਰਿੰਸੀਪਲ K V S ਦਾ ਵੀ ਇੱਥੇ ਸੇਮ ਹੀ ਮਸਲਾ ਆ ਜਾਂਦਾ ਹੈ। P G T ਜਿਹੜੇ ਤੁਹਾਡੇ ਕੋਲ ਆ ਜਾਂਦੇ ਨੇ, ਸੰਤਾਲੀ ਹਜ਼ਾਰ ਛੇ ਸੌ ਤੋਂ ਲੈ ਕੇ ਇੱਕ ਲੱਖ ਇਕਵੰਜਾ ਹਜ਼ਾਰ ਇੱਕ ਸੌ ਸੈਲਰੀ ਜਾਏਗੀ। ਚਾਲੀ ਸਾਲ ਤੋਂ ਉੱਪਰ ਤੁਹਾਡੀ ਏਜ ਨਹੀਂ ਹੋਣੀ ਚਾਹੀਦੀ ਜੀ। ਇਹ ਆਖਦਾ ਤੁਹਾਡੇ ਕੋਲ ਪੋਸਟ ਗ੍ਰੈਜੂਏਟ ਹੈ ਜਿਹੜਾ ਤੁਹਾਡੇ ਕੋਲ ਪੰਜਾਹ ਪਰਸੈਂਟ ਮਾਰਕਸ ਹੈ ਜਿਹੜੇ ਤੁਸੀਂ ਇਹਦੇ ਨਾਲ ਕੀਤੇ ਹੋਣੇ ਚਾਹੀਦੇ ਬੀਐਡ ਦੇ ਨਾਲ। ਬਾਕੀ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ। ਸਾਰੇ ਦੇ ਇਹਨਾਂ ਨੇ ਮਾਸਟਰ ਡਿਗਰੀ ਪੀਜੀਟੀ ਦੇ ਲਈ ਡਿਮਾਂਡ ਕੀਤੀ ਹੈ ਅਤੇ ਬੀਐਡ ਡਿਗਰੀ ਹੈ ਜਿਹੜੀ ਤੁਹਾਡੇ ਕੋਲ ਉਹ ਹੋਣੀ ਚਾਹੀਦੀ ਹੈ ਪੰਜਾਹ ਪਰਸੈਂਟ ਮਾਰਕਸ ਦੇ ਨਾਲ। ਅਗਰ ਇਹ ਨਹੀਂ ਹੈਗੀ ਤਾਂ ਤਿੰਨ ਸਾਲ ਦਾ ਬੀਐਡ ਐਮਐਡ ਤੁਹਾਡਾ ਜੋ ਕੋਰਸ ਹੈ ਇੰਟੀਗ੍ਰੇਟਡ ਉਹ ਕੀਤਾ ਹੋਣਾ ਚਾਹੀਦਾ। ਅਗਰ ਇਹ ਨਹੀਂ ਹੈਗਾ ਤਾਂ ਚਾਰ ਸਾਲ ਦਾ ਇੰਟੀਗ੍ਰੇਟਡ ਜਿਹੜਾ ਤੁਸੀਂ ਬੀਐਡ ਵਾਲਾ ਕੋਰਸ ਹੈ ਭਾਈ, ਉਹ ਪੰਜਾਹ ਪਰਸੈਂਟ ਦੇ ਨਾਲ ਕੀਤਾ ਹੋਣਾ ਚਾਹੀਦਾ ਤੇ ਹਿੰਦੀ, ਇੰਗਲਿਸ਼ ਤੁਹਾਡੇ ਕੋਲ ਪ੍ਰੋਫੀਸ਼ੀਐਂਸੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਇਹਨੇ ਆ ਦੇਖੋ, ਪੀਜੀਟੀ ਦੇ ਲਈ ਸਾਰਿਆਂ ਦੇ ਲਈ ਮਾਸਟਰ ਡਿਗਰੀਜ਼ ਹੈ ਜਿਹੜੀਆਂ ਉਹ ਇਹਨਾਂ ਨੇ ਕਹੀਆਂ ਨੇ। ਪੀਜੀਟੀ ਇੰਗਲਿਸ਼ ਦੇ ਲਈ ਮਾਸਟਰ ਹੋ ਗਿਆ, ਇੰਗਲਿਸ਼ ਐਨਵੀਐਸ ਦੇ ਲਈ ਇੰਗਲਿਸ਼ ਕਿਹਾ, ਹਿੰਦੀ ਦੇ ਲਈ ਹਿੰਦੀ ਹੋ ਗਿਆ ਤੁਹਾਡੇ ਕੋਲ, ਠੀਕ ਹੈ ਜੀ। ਤੇ ਇੱਕ ਗ੍ਰੈਜੂਏਟ ਲੈਵਲ ਤੇ ਵੀ ਕਹਿੰਦੇ ਤੁਸੀਂ ਕੀਤੀ ਹੋਣੀ ਚਾਹੀਦੀ ਹੈ, ਮਤਲਬ ਕਿ ਮਾਸਟਰ ਤਾਂ ਹੋਣੀ ਚਾਹੀਦੀ ਹੈ, ਗ੍ਰੈਜੂਏਸ਼ਨ ਲੈਵਲ ਤੇ ਵੀ ਤੁਹਾਡੇ ਕੋਲ ਉਹ ਸਬਜੈਕਟ ਹੋਣਾ ਚਾਹੀਦਾ। ਉਹ K V S demand ਕਰ ਰਿਹਾ, N V S ਨਹੀਂ ਕਰ ਰਿਹਾ। N V S Hindi ਕਹਿ ਰਿਹਾ। Physics same master degree, chemistry ਦੇ ਲਈ ਵੀ ਮਾਸਟਰ ਡਿਗਰੀ ਚਾਹੀਦੀ ਹੈਗੀ। P G T mathematics, economics, history, geography, ਠੀਕ ਹੈ, ਕਮਰਸ, ਸਾਰਿਆਂ ਦੇ ਲਈ ਤੁਹਾਡੇ ਕੋਲ ਜੋ ਮਾਸਟਰ ਡਿਗਰੀ ਚਾਹੀਦੀ ਹੈ। In commerce, holder of MCom degree is in applied business economics shall not be eligible। ਜਿਹੜੇ ਤੁਹਾਡੇ ਐਮਕਾਮ ਵਾਲੇ ਆ ਜਾਣਗੇ, ਬਿਜ਼ਨਸ ਇਕਨੋਮਿਕਸ ਵਾਲੇ, ਉਹਨਾਂ ਨੂੰ ਕੰਸੀਡਰ ਨਹੀਂ ਕੀਤਾ ਜਾਏਗਾ। ਪੀਜੀਟੀ ਕਮਰਸ ਐਸ ਹੈ ਜਿਹੜਾ ਤੁਹਾਡਾ, provided candidate has concerned subject at graduation level, holder of MCom degree, ਇਹਦੇ ਵਿੱਚ ਵੀ ਐਮਕਾਮ ਦੀ ਗੱਲ ਹੈ ਜਿਹੜੀ ਇਹ ਸੈਪਰੇਟਲੀ ਕਰ ਰਹੇ ਨੇਗੇ, ਠੀਕ ਹੈ ਜੀ। ਨੈਕਸਟ ਪੀਜੀਟੀ ਬਾਇਓ ਬਾਇਓ ਦੇ ਵਿੱਚ ਵੀ ਤੁਹਾਡੇ ਕੋਲ ਸੇਮ ਚੀਜ਼ ਹੈ। ਬਾਇਓ ਟੈਕਨੋਲੋਜੀ, ਮਾਈਕਰੋ ਬਾਇਓ ਟੈਕਨੋਲੋਜੀ ਦੇ ਵਿੱਚ ਵੀ ਸੇਮ ਹੀ ਹੈ। ਤੁਹਾਡੇ ਕੋਲ ਮਾਸਟਰਸ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ। N V S ਹੈ ਜਿਹੜਾ ਤੁਹਾਡਾ, ਉਹ ਕਹਿ ਰਿਹਾ, ਕਹਿੰਦਾ ਭਾਈ ਤੁਹਾਡੇ ਕੋਲ ਜੋ ਗ੍ਰੈਜੂਏਸ਼ਨ ਲੈਵਲ ਤੇ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। K V S ਹੈ ਜਿਹੜਾ ਉਹ ਇੰਨਾ ਨਹੀਂ ਕਹਿ ਰਿਹਾ, ਠੀਕ ਹੈ ਜੀ। Experience as a T G T, experience ਕਿੰਨਾ ਹੋਣਾ ਚਾਹੀਦਾ ਤੁਹਾਡੇ ਕੋਲ ਕਿਸੇ ਵੀ ਸਬਜੈਕਟ ਦੇ ਵਿੱਚ? Experience of working in a school for K V S is the residential school for N V S ਤੇ knowledge of computer science, computer application the knowledge ਹੋਣੀ ਚਾਹੀਦੀ ਹੈ। Post graduate teachers computer science ਦੇ, ਫਿਜ਼ੀਕਲ ਐਜੂਕੇਸ਼ਨ ਦੇ, ਇਹਨਾਂ ਦੇ ਲਈ ਕੀ ਮੰਗਿਆ? ਕੰਪਿਊਟਰ ਸਾਇੰਸ ਦੇ ਲਈ ਇਹਨਾਂ ਨੇ M S C computer science I T ਜਾਂ M C A ਮੰਗੀ ਹੈ ਪੰਜਾਹ ਪਰਸੈਂਟ ਦੇ ਨਾਲ। M E M Tech, ਜੇ ਇਹ ਨਹੀਂ ਹੈਗਾ ਤਾਂ M E M Tech ਹੈ ਜਿਹੜਾ ਕੰਪਿਊਟਰ ਸਾਇੰਸ I T ਦਾ ਜਿਹੜਾ ਤੁਹਾਡਾ, ਉਹ ਪੰਜਾਹ ਪਰਸੈਂਟ ਦੇ ਡਿਮਾਂਡ ਕੀਤੀ ਹੈ। ਦੂਸਰਾ ਤੁਹਾਡੇ ਕੋਲ ਬੀਐਡ ਦੀ ਡਿਗਰੀ ਹੋਣੀ ਚਾਹੀਦੀ ਹੈ, ਪੰਜਾਹ ਪਰਸੈਂਟ ਤੁਸੀਂ ਬੀਐਡ ਦੀ ਡਿਗਰੀ ਚ ਪ੍ਰਾਪਤ ਕੀਤੇ ਹੋਣੇ ਚਾਹੀਦੇ ਨੇ, ਜਾਂ ਤਿੰਨ ਸਾਲ ਦਾ ਇੰਟੀਗ੍ਰੇਟਡ ਸੇਮ ਚੀਜ਼ ਹੈਗੀ, ਜਾਂ ਚਾਰ ਸਾਲ ਦਾ ਬੀਏ ਇੰਟੀਗ੍ਰੇਟਡ ਹੋ ਗਿਆ, ਠੀਕ ਹੈ। ਪੀਜੀਟੀ ਦੇ ਫਿਜ਼ੀਕਲ ਦੇ ਵਿੱਚ ਤੁਹਾਡੇ ਕੋਲ ਮਾਸਟਰਸ ਇਨ ਫਿਜ਼ੀਕਲ ਐਜੂਕੇਸ਼ਨ ਹੋਣੀ ਚਾਹੀਦੀ ਹੈ ਪੰਜਾਹ ਪਰਸੈਂਟ ਦੇ ਨਾਲ। ਉਸ ਤੋਂ ਇਲਾਵਾ ਤੁਹਾਡੇ ਕੋਲ ਜਿਹੜਾ ਭਾਈ ਸਪੋਰਟਸ ਜਾਂ ਗੇਮਸ ਹੈ ਜਿਹੜਾ, ਉਹ ਤੁਹਾਡਾ ਕਿਸੇ ਵੀ ਨੈਸ਼ਨਲ ਲੈਵਲ ਦਾ ਰਿਪਰੈਜ਼ੈਂਟ ਕੀਤਾ ਹੋਣਾ ਚਾਹੀਦਾ ਤੁਸੀਂ, ਠੀਕ ਹੈ, ਕਿਸੇ ਫੈਡਰੇਸ਼ਨ ਜਾਂ ਅਥਾਰਟੀ ਦੁਆਰਾ। ਐਕਸਪੀਰੀਅੰਸ ਹੈ ਤੁਹਾਡੇ ਕੋਲ ਉਹ ਫਿਜ਼ੀਕਲ ਐਜੂਕੇਸ਼ਨ the as a teacher ਹੋਣਾ ਚਾਹੀਦਾ। Experience of working as a residential school ਦੇ ਵਿੱਚ, ਉਹਦਾ ਵੀ ਐਕਸਪੀਰੀਅੰਸ ਤੁਹਾਡੇ ਕੋਲ ਹੋਣਾ ਚਾਹੀਦਾ, ਕਿਸੇ ਰੈਜ਼ੀਡੈਂਸ਼ੀਅਲ ਸਕੂਲ ਦੇ ਵਿੱਚ ਤੁਸੀਂ ਆਲਰੇਡੀ ਕੰਮ ਕਰਦੇ ਹੋਣੇ ਚਾਹੀਦੇ ਹੋ। ਪੀਜੀਟੀ ਮਾਡਰਨ ਇੰਡੀਅਨ ਲੈਂਗੁਏਜ ਦੇ ਲਈ ਤੁਹਾਡੇ ਕੋਲ ਜੋ ਇੰਟੀਗ੍ਰੇਟਡ ਕੋਰਸ ਹੈਗਾ, ਉਹ ਕਿਸੇ ਵੀ ਸਬਜੈਕਟ ਦੇ ਨਾਲ ਜਿਹੜਾ ਤੁਸੀਂ ਲੈ ਕੇ ਚੱਲੋਗੇ ਕੰਸਰਨ ਸਬਜੈਕਟ, ਉਹਦੇ ਨਾਲ ਪੰਜਾਹ ਪਰਸੈਂਟ ਮਾਰਕਸ ਹੈ ਜਿਹੜੇ ਤੁਹਾਡੇ ਬੀਐਡ ਦੇ ਵਿੱਚ ਹੋਣੇ ਚਾਹੀਦੇ ਨੇ। ਮਾਸਟਰ ਡਿਗਰੀ ਹੈ ਜਿਹੜੇ ਤੁਹਾਡੇ ਕੋਲ, ਉਹਦੇ ਵਿੱਚ ਪੰਜਾਹ ਪਰਸੈਂਟ ਦੇ ਨਾਲ ਹੋਣੀ ਚਾਹੀਦੀ ਹੈ। ਬੀਐਡ ਹੈ ਜਿਹੜੀ ਤੁਹਾਡੇ ਕੋਲ ਪੰਜਾਹ ਪਰਸੈਂਟ ਦੇ ਨਾਲ, ਤਿੰਨ ਸਾਲ ਦੀ ਬੀਐਡ ਹੈ ਜਿਹੜੀ ਉਹ ਤੁਹਾਡੀ ਪੰਜਾਹ ਪਰਸੈਂਟ ਦੇ ਨਾਲ, ਜਾਂ ਚਾਰ ਸਾਲ ਦੀ ਬੀਐਡ ਹੈ, ਤਿੰਨ ਸਾਲ ਦੀ ਬੀਐਡ ਐਮਐਡ ਹੋ ਗਈ, ਚਾਰ ਸਾਲ ਦੀ ਬੀਐਡ ਹੈ ਜਿਹੜੀ ਉਹ ਤੁਹਾਡੀ ਪੰਜਾਹ ਪਰਸੈਂਟ ਨਾਲ ਹੋਣੀ ਚਾਹੀਦੀ ਹੈ, ਠੀਕ ਹੈ। ਹਿੰਦੀ, ਇੰਗਲਿਸ਼ ਤੁਹਾਨੂੰ ਆਉਣੀ ਹੋਣੀ ਚਾਹੀਦੀ ਹੈ, ਐਕਸਪੀਰੀਅੰਸ ਹੋਣਾ ਚਾਹੀਦਾ ਹੈ ਇਸ ਲੈਂਗੁਏਜ ਦਾ, ਐਕਸਪੀਰੀਅੰਸ ਹੋਣਾ ਚਾਹੀਦਾ ਰੈਜ਼ੀਡੈਂਸ਼ੀਅਲ ਸਕੂਲ ਦਾ, ਕੰਪਿਊਟਰ ਐਪਲੀਕੇਸ਼ਨ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਜਿਹੜਾ ਉਹ ਇਹਨਾਂ ਨੇ ਡਿਮਾਂਡ ਕੀਤੀ ਹੈ। ਕਲੀਅਰ ਹੈ ਜੀ? ਨੈਕਸਟ, ਇਹ ਫਿਜ਼ੀਕਲ ਐਜੂਕੇਸ਼ਨ ਹੀ ਦੱਸ ਰਿਹਾ ਜੀ ਮੈਂ ਤੁਹਾਨੂੰ ਇੱਥੇ। For trained graduate teachers, Hindi, English, Sanskrit third language, ਇਹਨਾਂ ਦੇ ਲਈ ਤੁਹਾਡੇ ਕੋਲ ਚੁਤਾਲੀ ਹਜ਼ਾਰ ਨੌ ਸੌ ਸੈਲਰੀ ਹੋਊਗੀ, ਇੱਕ ਲੱਖ ਬਿਆਲੀ ਹਜ਼ਾਰ ਚਾਰ ਸੌ ਤੱਕ ਜਾਊਗੀ। ਪੈਂਤੀ ਸਾਲ ਦੀ ਉਮਰ ਮੰਗੀ ਹੈਗੀ। ਸੇਮ ਇਹਦੇ ਵਿੱਚ ਆ ਜਾਊ, ਪੰਜਾਹ ਪਰਸੈਂਟ ਮਾਰਕਸ ਹੈ ਜਿਹੜੇ ਤੁਹਾਡੇ ਉਹ ਸਬਜੈਕਟ ਦੇ ਨਾਲ ਬੀਐਡ ਦੇ ਵਿੱਚ ਹੋਣੇ ਚਾਹੀਦੇ ਨੇ, ਜਾਂ bachelor honors degree from a recognized institution, university, at least fifty percent marks in concerned subjects, combination of subjects as well as in in the aggregate, ਠੀਕ ਹੈ। ਤੁਹਾਡੇ ਕੋਲ ਜਿਹੜਾ ਸਬਜੈਕਟ ਤੁਸੀਂ ਬੈਚਲਰ ਕੀਤੀ ਹੋਣੀ ਚਾਹੀਦੀ ਹੈ, ਮਤਲਬ ਕਿ ਡਿਗਰੀ ਜਾਂ ਆਨਰਸ ਕੀਤੀ ਹੋਣੀ ਚਾਹੀਦੀ ਹੈ, ਸਬਜੈਕਟ ਵੀ ਪੰਜਾਹ ਹੋਣੇ ਚਾਹੀਦੇ ਤੇ ਟੋਟਲ ਵੀ ਤੁਹਾਡੇ ਕੋਲ ਪੰਜਾਹ ਪਰਸੈਂਟ ਤੋਂ ਉੱਤੇ ਹੋਣੇ ਚਾਹੀਦੇ। ਬੀਐਡ ਹੋਣੀ ਚਾਹੀਦੀ ਹੈ ਜਾਂ ਐਮਐਡ ਵਾਲਾ ਤੁਹਾਡਾ ਮਸਲਾ ਹੋ ਗਿਆ, ਉਹ ਹੋਣਾ ਚਾਹੀਦਾ ਹੈ। Graduation in the concerned subject at least fifty percent marks and uh, one year B Ed, rehabilitation of the council with, ਠੀਕ ਹੈ। Post graduation is concerned, any specialization concerned subject with a minimum fifty percent marks or equivalent grade, provided that the candidate has a studied subject mentioned in the note below at the graduation level and three years integrated B Ed. ਇਹਦੇ ਵਿੱਚ ਕਹਿੰਦਾ ਪੋਸਟ ਗ੍ਰੈਜੂਏਸ਼ਨ ਚ ਤੁਹਾਡੇ ਕੋਲ ਪਚਵੰਜਾ ਪਰਸੈਂਟ ਹੋਣੇ ਚਾਹੀਦੇ ਆ। ਗ੍ਰੈਜੂਏਸ਼ਨ ਚ ਤੁਸੀਂ ਤੁਸੀਂ ਜਿਹੜੀ ਇਹ ਚੀਜ਼ ਹੈ, ਕਹਿੰਦਾ ਭਾਈ ਉਹ ਕੀਤੀ ਹੋਣੀ ਚਾਹੀਦੀ ਹੈ ਤੇ ਤੁਹਾਡੇ ਕੋਲ ਤਿੰਨ ਸਾਲ ਦਾ ਬੀਐਡ ਐਮਐਡ ਹੈ ਜਿਹੜਾ, ਇਹਦਾ ਤੁਹਾਡੇ ਕੋਲ ਭਾਈ ਡਿਪਲੋਮਾ ਹੁਣ, ਸੌਰੀ, ਬੀਐਡ ਐਮਐਡ ਹੈ ਜਿਹੜਾ ਤੁਹਾਡੇ ਕੋਲ ਇਹ ਪੰਜਾਹ ਪਰਸੈਂਟ ਨਾਲ ਹੋਣੀ ਚਾਹੀਦੀ ਹੈ, ਠੀਕ ਹੈ। ਇਹ ਇਹਨਾਂ ਨੇ ਡਿਮਾਂਡ ਕੀਤੀ ਹੈ। ਸੇਮ ਰੈਜ਼ੀਡੈਂਸ਼ੀਅਲ ਸਕੂਲ ਤੋਂ ਚਾਹੀਦਾ ਵੀ ਤੁਸੀਂ ਕੰਪਿਊਟਰ ਐਪਲੀਕੇਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਵਰਕਿੰਗ ਨੌਲੇਜ ਹੈ ਜਿਹੜੀ ਤੁਹਾਡੇ ਦੀ ਰੀਜਨਲ ਲੈਂਗੁਏਜਸ ਦੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਹੁਣ ਇਹ ਤੁਹਾਡੇ ਕੋਲ ਇਹ ਕੁਆਲੀਫਿਕੇਸ਼ਨਸ ਆ ਗਈਆਂ, ਜਿਵੇਂ ਟੀਜੀਟੀ ਹਿੰਦੀ ਦੇ ਲਈ study in Hindi as a elective main subject in at least three years six semesters, graduation, four year integrated course। ਚਾਹੇ ਤੁਸੀਂ ਡਿਗਰੀ ਕੀਤੀ ਹੈ, ਚਾਹੇ ਚਾਰ ਸਾਲ ਦਾ ਕੋਈ ਬੀਐਡ ਵਾਲਾ ਚਾਰ ਇੰਟੀਗ੍ਰੇਟਿਡ ਕੋਰਸ ਕੀਤਾ, ਤਾਂ ਇੱਕ ਸਪੈਸ਼ਲ ਸਬਜੈਕਟ ਦੀ ਤਰ੍ਹਾਂ ਤੁਸੀਂ ਉਹ ਪੜ੍ਹਿਆ ਹੋਣਾ ਚਾਹੀਦਾ। ਕਾਮਨ ਸੈਂਸ ਹੈ ਯਾਰ, ਆਬਵੀਅਸਲੀ ਟੀਜੀਟੀ ਕਰਾਓਗੇ ਤਾਂ ਉਹ ਸਪੈਸ਼ਲ ਸਬਜੈਕਟ ਦੀ ਤਰ੍ਹਾਂ ਹੋਣਾ ਚਾਹੀਦਾ ਨਾ। ਸੇਮ ਇੰਗਲਿਸ਼, ਸੇਮ ਤੁਹਾਡੇ ਕੋਲ ਥਰਡ ਲੈਂਗੁਏਜ ਆ ਗਈ, ਸੇਮ ਸੰਸਕ੍ਰਿਤ ਹੈ ਜਿਹੜੀ। Trained graduate teachers math, science, social studies ਹੈ ਜਿਹੜਾ ਉਹ ਆ ਗਿਆ, ਚੁਤਾਲੀ ਹਜ਼ਾਰ ਨੌ ਸੌ ਤੋਂ ਲੈ ਕੇ ਇੱਕ ਲੱਖ ਬਿਆਲੀ ਹਜ਼ਾਰ ਚਾਰ ਸੌ ਜਾਏਗੀ, ਪੈਂਤੀ ਸਾਲ ਤੋਂ ਜਿਹੜੀ ਉੱਪਰ ਨਹੀਂ ਹੋਣੀ ਚਾਹੀਦੀ। ਸੇਮ ਜਿਹੜੀ ਕੁਆਲੀਫਿਕੇਸ਼ਨ ਹੈ ਤੁਹਾਡੀ ਉਹ ਜਾਰੀ ਹੈ ਇਹਦੇ ਵਿੱਚ, ਠੀਕ ਹੈ ਜੀ। ਇੱਥੇ ਸਾਰਾ ਬੈਚਲਰ ਵੀ ਚਾਹੀਦੀ ਹੈਗੀ, ਜੇ ਬੈਚਲਰ ਦੇ ਨਾਲ ਤੁਹਾਡੇ ਕੋਲ ਬੀਐਡ ਹੈ ਜਿਹੜੀ ਉਹ ਚਾਹੀਦੀ ਹੈ ਪੰਜਾਹ ਪਰਸੈਂਟ, ਜਾਂ ਤੁਹਾਡੇ ਕੋਲ ਤਿੰਨ ਸਾਲ ਦੀ ਬੀਐਡ ਚਾਹੀਦੀ ਹੈ, ਜਿਵੇਂ ਆਪਾਂ ਯਾਰ ਪਹਿਲਾਂ ਕੁਆਲੀਫਿਕੇਸ਼ਨ ਗੱਲ ਕਰਕੇ, ਬਟ ਇੱਥੇ ਸਬਜੈਕਟ ਆਬਵੀਅਸਲੀ ਚੇਂਜ ਹੋ ਜਾਊਗਾ, ਡਿਫਰੈਂਟ ਸਬਜੈਕਟ ਹੋ ਜਾਊ, ਉਹ ਡਿਫਰੈਂਟ ਸਬਜੈਕਟ ਸੀਗੇ, ਠੀਕ ਹੈ ਜੀ। Next, post wise subjects uh, subjects and combination of subjects are under. T G T math ਹੈ ਜਿਹੜਾ ਤੁਹਾਡੇ ਕੋਲ, ਇਹਦੇ ਵਿੱਚ ਮੈਥ ਐਜ਼ ਅ ਇਲੈਕਟਿਵ ਤੁਸੀਂ ਕੀਤਾ ਹੋਣਾ ਚਾਹੀਦਾ, ਸੇਮ ਜੋ ਆਪਾਂ ਗੱਲ ਕੀਤੀ ਹੈ ਚਾਰ ਸਾਲ ਵਾਲਾ ਜਾਂ ਤਿੰਨ ਸਾਲ ਵਾਲਾ ਡਿਗਰੀ ਦੇ ਨਾਲ ਤੁਸੀਂ ਉਹ ਕੀਤਾ ਹੋਣਾ ਚਾਹੀਦਾ। Physics at least one year, physics ਹੈ ਜਿਹੜੀ ਤੁਹਾਡੀ ਇੱਕ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। One out of chemistry, electronics, computer science, statistics at least one year, ਤੇ ਦੋ ਸਮੈਸਟਰ ਦੇ ਵਿੱਚੋਂ ਇੱਕ ਸਾਲ ਦੇ ਵਿੱਚ ਤੁਸੀਂ ਇਹ ਚੀਜ਼ ਪੜ੍ਹੀ ਹੋਣੀ ਚਾਹੀਦੀ ਹੈ ਜਿਹੜੇ ਤੁਹਾਡੇ ਇੰਟੀਗ੍ਰੇਟਡ ਆ ਗਏ ਉਹਦੇ ਵਿੱਚ। The candidates who have studied under choice based credit system with the above subject combination are also eligible to apply. Candidates with B S c honors in physics or chemistry are not eligible for the post of T G T maths. B S c honors ਵਾਲੇ ਆ ਜਿਹੜੇ, ਉਹ ਤੁਹਾਡੇ T G T maths ਦੇ ਲਈ ਨਹੀਂ ਅਪਲਾਈ ਕਰ ਸਕਦੇ, ਠੀਕ ਹੈ ਜੀ। T G T science ਹੈ ਜਿਹੜਾ, ਇਹਦੇ ਵਿੱਚ ਤੁਹਾਡੇ ਕੋਲ ਇਹਨਾਂ ਨੇ ਦੱਸਿਆ ਕਿ ਮੇਨ ਸਬਜੈਕਟ ਹੈ ਜਿਹੜਾ ਤੁਹਾਡੇ ਕੋਲ ਬਾਇਓ, ਲਾਈਫ ਸਾਇੰਸ ਦੇ ਵਿੱਚ ਕੈਮਿਸਟਰੀ, ਬੋਟਨੀ, ਜ਼ੂਲੋਜੀ, ਬੋਟਨੀ ਦੇ ਵਿੱਚ ਕੈਮਿਸਟਰੀ, ਜ਼ੂਲੋਜੀ, ਜ਼ੂਲੋਜੀ ਦੇ ਕੈਮਿਸਟਰੀ ਐਂਡ ਬੋਟਨੀ ਜਿਹੜੇ ਉਹ ਤੁਹਾਡੇ ਸਬਸਿਡਰੀ ਸਬਜੈਕਟ ਰਹਿਣਗੇ। ਇਹ ਮੇਨ ਸਬਜੈਕਟ ਰਹਿ ਸਕਦੇ, ਉਹ ਸਬਸਿਡਰੀ ਰਹਿ ਸਕਦੇ ਨੇ, ਠੀਕ ਹੈ ਜੀ। ਸੇਮ ਇਹਦੇ ਨਾਲ ਤੁਹਾਡਾ ਸਿਸਟਮ ਜਾਏਗਾ। ਹੁਣ ਇਹ ਤੁਹਾਡੇ ਕੋਲ ਆ ਗਿਆ ਤੁਹਾਡੇ ਕੋਲ trained graduates computer science teacher, music, art, physical education, work experience। Computer science ਦੇ ਵਿੱਚ ਤੁਹਾਡੇ ਕੋਲ B C A ਪੰਜਾਹ ਪਰਸੈਂਟ ਦੇ ਨਾਲ ਹੋਣੀ ਚਾਹੀਦੀ ਹੈ, ਗ੍ਰੈਜੂਏਸ਼ਨ ਪੰਜਾਹ ਪਰਸੈਂਟ ਦੇ ਨਾਲ ਤੁਸੀਂ ਜਿਹੜੀ ਉਹ ਕੰਪਲੀਟ ਕੀਤੀ ਹੋਣੀ ਚਾਹੀਦੀ ਹੈਗੀ। ਅਪਾਰਟ ਫਰੋਮ that ਤੁਹਾਡੇ ਕੋਲ ਜਾਂ B E B Tech ਹੈ ਜਿਹੜੀ ਉਹ ਤੁਹਾਡੇ ਕੋਲ ਪੰਜਾਹ ਪਰਸੈਂਟ ਨਾਲ ਹੋਣੀ ਚਾਹੀਦੀ ਹੈ। ਸੈਂਟਰਲ ਐਲੀਜੀਬਿਲਟੀ ਟੈਸਟ ਜਿਹੜਾ ਤੁਸੀਂ ਉਹ ਮਤਲਬ ਕਿ ਸੀ ਟੈਟ ਜਿਹੜਾ ਹੁੰਦਾਗਾ ਉਹ ਤੁਹਾਡਾ ਪਾਸ ਕੀਤਾ ਹੋਣਾ ਚਾਹੀਦਾ ਹੈਗਾ। ਤੇ ਅਪਾਰਟ ਫਰੋਮ ਤੁਹਾਡੀ ਬੀਏ ਬੈਚਲਰਸ ਡਿਗਰੀ ਹੈ ਜਿਹੜੀ ਉਹ ਰੈਕੋਗਨਾਈਜ਼ ਹੋਣੀ ਚਾਹੀਦੀ ਹੈ ਪੰਜਾਹ ਪਰਸੈਂਟ ਦੇ ਨਾਲ। ਅਗਰ ਇਹ ਨਹੀਂ ਆ ਰਹੀ ਤਾਂ ਇੱਥੇ ਤੁਸੀਂ B C A ਨਾਲ ਸਰ ਸਕਦੇ ਹੋ, ਨਹੀਂ ਤੁਹਾਡੇ ਕੋਲ ਅਲੱਗ ਤੋਂ ਜੋ ਡਿਮਾਂਡ ਇਹਨਾਂ ਨੇ ਕੀਤੀ ਹੋਈ ਹੈ ਉਹ ਆ ਜਾਂਦੀ ਹੈ। ਤਿੰਨ ਸਾਲ ਦਾ ਇੰਟੀਗ੍ਰੇਟਡ ਬੀਐਡ ਐਮਐਡ ਹੈ ਜਿਹੜਾ ਤੁਹਾਡਾ ਭਾਈ ਇਹਨਾਂ ਨੇ ਮੰਗਿਆ ਪੰਜਾਹ ਪਰਸੈਂਟ ਦੇ ਨਾਲ, ਜਾਂ ਚਾਰ ਸਾਲ ਦਾ ਪੰਜਾਹ ਪਰਸੈਂਟ ਦੇ ਨਾਲ ਇਹਨੇ ਡਿਮਾਂਡ ਕੀਤੀ ਹੈ। Experience working in the residential school, working knowledge of Hindi, English, regional languages ਇਹਨਾਂ ਦੀ ਡਿਮਾਂਡ ਕੀਤੀ ਹੈ ਇਹਨਾਂ ਨੇ, ਠੀਕ ਹੈ ਜੀ। Essential qualification music, ਬੈਚਲਰ ਡਿਗਰੀ ਮਿਊਜ਼ਿਕ ਦੇ ਵਿੱਚ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਜਾਂ ਆਰਟਸ ਦੇ ਵਿੱਚ ਹੋਣੀ ਚਾਹੀਦੀ ਹੈ ਪੰਜਾਹ ਪਰਸੈਂਟ ਦੇ ਨਾਲ। ਤੇ ਇਸ ਤੋਂ ਇਲਾਵਾ ਤੁਹਾਡੇ ਕੋਲ ਜਿਹੜਾ ਬੈਚਲਰ ਡਿਗਰੀ ਐਜੂਕੇਸ਼ਨ ਹੈ ਜਿਹੜੀ N C T recognized university deals with at least fifty percent marks, working knowledge of English, Hindi, regional languages ਤੇ ਐਕਸਪੀਰੀਅੰਸ ਹੈ residential school the, working knowledge of computers, ਇਹ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਸੋ ਇਹ ਇਹਨਾਂ ਦੀਆਂ ਮੇਨਲੀ ਬੇਸਿਕਲੀ ਸੇਮ ਕੁਆਲੀਫਿਕੇਸ਼ਨਸ ਨੇ ਜਿਹੜੀਆਂ ਉਹ ਸਾਰੀਆਂ ਐਂਡ ਤੱਕ ਜਾ ਰਹੀਆਂ ਨੇ ਜਿਹੜੇ ਤੁਸੀਂ ਕਰੋਗੇ। ਤੇ ਸਰਟਨਲੀ ਮੈਂ ਤੁਹਾਨੂੰ ਇਹ ਕਹੂੰਗਾ ਕਿ ਇੱਕ ਵਾਰ ਜੋ ਤੁਸੀਂ ਅਪਲਾਈ ਕਰਨ ਤਾਂ ਅਪਲਾਈ ਕਰਨ ਦੇ ਲਈ ਖੁਦ ਇਹ ਤੁਸੀਂ ਜਿਹੜਾ ਨੋਟੀਫਿਕੇਸ਼ਨ ਹੈ ਉਹਨੂੰ ਰੀਡ ਕਰਨਾ। ਮੈਂ ਟੈਲੀਗ੍ਰਾਮ ਚੈਨਲ D D A ਤੇਤਾਲੀ ਤੇ ਇਹ ਤੁਹਾਡਾ ਪਵਾ ਦੂੰਗਾ। ਬੇਸਿਕਲੀ ਇਹ ਕਾਫੀ ਜ਼ਿਆਦਾ ਨੇ, ਆਪਾਂ ਨੂੰ ਕਾਫੀ ਟਾਈਮ ਲੱਗ ਜੂਗਾ ਇਹਨੂੰ ਕੱਲੇ ਕੱਲੇ ਐਕਸਪਲੇਨ ਕਰਦੇ ਹੋਏ, ਠੀਕ ਹੈ। ਤੇ ਫਾਈਨਾਂਸ ਆਫੀਸਰ ਹੋ ਗਿਆ, ਐਡਮਿਨਿਸਟ੍ਰੇਟਿਵ ਆਫੀਸਰ ਹੋ ਗਿਆ, ਆਹ ਦੇਖੋ ਇੱਥੇ ਆ ਗਈਆਂ ਤੁਹਾਡੇ ਕੋਲ ਨਾਨ ਟੀਚਿੰਗ ਦੀਆਂ ਪੋਸਟਾਂ ਨੇ ਜਿਹੜੀਆਂ, ਉਹਨਾਂ ਦੀ ਆਪਾਂ ਗੱਲ ਕਰ ਰਹੇ ਹਾਂਗੇ। ਐਡਮਿਨਿਸਟ੍ਰੇਟਿਵ ਆਫੀਸਰ ਹੋ ਗਿਆ, ਠੀਕ ਹੈ, ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਤਿੰਨ ਸਾਲ ਦੀ ਤੁਹਾਡੇ ਕੋਲ ਸਰਵਿਸ ਕੀਤੀ ਹੋਣੀ ਚਾਹੀਦੀ ਹੈ ਆਫੀਸਰ ਦੀ। ਫਾਈਨਾਂਸ ਆਫੀਸਰ ਦੇ ਵਿੱਚ ਤੁਹਾਡੇ ਕੋਲ ਜਿਹੜੀ ਬੈਚਲਰ ਡਿਗਰੀ ਕਮਰਸ ਦੀ ਹੋਣੀ ਚਾਹੀਦੀ ਹੈ ਪੰਜਾਹ ਪਰਸੈਂਟ ਦੇ ਨਾਲ, ਚਾਰ ਸਾਲ ਦੀ ਤੁਹਾਡੇ ਕੋਲ ਪੋਸਟ ਕੁਆਲੀਫਿਕੇਸ਼ਨ ਐਕਸਪੀਰੀਅੰਸ ਹੈ ਜਿਹੜਾ ਆਡਿਟਿੰਗ ਦਾ ਹੋਣਾ ਚਾਹੀਦਾ ਹੈਗਾ। ਇਸ ਤਰ੍ਹਾਂ ਦੀਆਂ ਕਈ ਪੋਸਟਾਂ for assistant engineer, assistant section officer ਦੀਆਂ ਜਿਹੜੀਆਂ ਉਹ ਆਈਆਂ ਹੋਈਆਂ ਨੇਗੇ, ਠੀਕ ਹੈ। ਤੇ ਇਹਦੇ ਵਿੱਚ ਇਹਨਾਂ ਦਾ ਟੈਸਟ ਹੈ ਜਿਹੜੇ ਉਹ ਕੰਡਕਟ ਕੀਤੇ ਜਾਣਗੇ, ਸਬਜੈਕਟ ਵਾਈਜ਼ ਜਿਹੜੇ ਤੁਹਾਡੇ ਟੈਸਟ ਨੇਗੇ ਉਹ ਇਹਨਾਂ ਨੇ ਕੰਡਕਟ ਕਰਨੇ ਨੇਗੇ। ਹੁਣ ਮੈਂ ਤੁਹਾਨੂੰ ਥੋੜੀ ਜਿਹੜੀ ਐਕਸਟਰਾ ਨੌਲੇਜ ਹੈ ਐਲੀਜੀਬਿਲਟੀ ਤੋਂ ਉਹਦੇ ਬਾਰੇ ਦੱਸ ਦੇਵਾਂ, ਜਿਵੇਂ ਕਿ ਏਜ ਰਿਲੈਕਸੇਸ਼ਨ, ਮਿਨੀਮਮ ਏਜ ਜਿਹੜੀ ਅਠਾਰਾਂ ਸਾਲ ਹੋਣੀ ਚਾਹੀਦੀ ਹੈ, ਮੈਂ ਤੁਹਾਨੂੰ ਦੱਸ ਦਿੱਤੀ ਹੈਗੀ। ਤੇ ਮੈਕਸਿਮਮ ਦੇ ਵਿੱਚ ਛੋਟ ਤੁਹਾਨੂੰ ਕਿਹੜੀ ਕਿਹੜੀ ਕੈਟਾਗਰੀ ਵਿੱਚ ਕਿੰਨੀ ਕਿੰਨੀ ਮਿਲੇਗੀ? ਐਸਸੀ ਐਸਟੀ ਨੂੰ ਪੰਜ ਸਾਲ ਦੀ, ਓਬੀਸੀ ਨੂੰ ਹੈ ਤਿੰਨ ਸਾਲ ਦੀ, women all categories only if applying for P G T, T G T post, librarian and P R T। ਜਿੰਨੀਆਂ ਵੀ ਔਰਤਾਂ ਨੇ ਇਹਦੇ ਲਈ ਅਗਰ ਅਪਲਾਈ ਕਰ ਰਹੀਆਂ ਨੇ, P G T ਦੇ ਲਈ, T G T ਦੇ ਲਈ, ਲਾਇਬ੍ਰੇਰੀਅਨ ਦੇ ਲਈ, P R T, ਸਾਰੀਆਂ ਕੈਟਾਗਰੀਜ਼ ਨੂੰ ਦਸ ਸਾਲ ਦੀ ਛੋਟ ਹੈ ਜਿਹੜੀ ਇੱਥੇ ਦਿੱਤੀ ਗਈ ਹੈ। Regular N V S EMPLOYEES post in N V S ਪੰਜ ਸਾਲ ਦੀ, K V S post in K V S ਪੰਜ ਸਾਲ, ਅੱਠ ਸਾਲ, ਦਸ ਸਾਲ। Candidate with three year continuous service in central government provided the post are in same allied cadre, ਉਹ ਕਾਡਰ ਵਾਲਿਆਂ ਨੂੰ ਪੰਜ ਸਾਲ, ਅੱਠ ਸਾਲ, ਦਸ ਸਾਲ, ਜਨਰਲ O B C ਆ ਗਿਆ। ਪਰਸਨ ਵਿਦ ਡਿਸੇਬਿਲਿਟੀਜ਼ ਐਸਸੀ ਪੰਦਰਾਂ ਸਾਲ, O B C ਤੇਰਾਂ ਸਾਲ, ਜਨਰਲ ਦਸ ਸਾਲ। For the post of multitasking staff in N V S, ਜਿਹੜੇ ਮਲਟੀਟਾਸਕਿੰਗ ਵਾਲੇ ਆ ਗਏ ਉਹਨਾਂ ਨੂੰ ਪੰਜ ਸਾਲ ਦੀ ਹੈਗੀ, ਠੀਕ ਹੈ ਜੀ। ਐਕਸ ਸਰਵਿਸਮੈਨ ਜਨਰਲ ਪੰਜ ਸਾਲ, O B C ਅੱਠ ਸਾਲ, ਐਸਸੀ ਐਸਟੀ ਜਿਹੜਾ ਤੁਹਾਡਾ ਉਹ ਦਸ ਸਾਲ ਆ ਜਾਂਦਾ, ਠੀਕ ਹੈ ਜੀ। ਐਕਸ ਸਰਵਿਸਮੈਨ ਸੇਮ ਹੀ ਤੁਹਾਡਾ ਗਰੁੱਪ B C ਦੀਆਂ ਨੂੰ ਤਿੰਨ ਸਾਲ, ਛੇ ਸਾਲ, ਅੱਠ ਸਾਲ ਜਾ ਰਿਹਾ ਹੈਗਾ। ਤਾਂ ਇਹ ਤੁਹਾਨੂੰ ਜਿਹੜੀਆਂ ਰਿਲੈਕਸੇਸ਼ਨ ਨੇਗੀਆਂ ਉਹ ਏਜ ਦੇ ਵਿੱਚ ਇਹਨਾਂ ਦੁਆਰਾ ਦਿੱਤੀਆਂ ਜਾ ਰਹੀਆਂ ਨੇ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਾਂ ਇਹਨਾਂ ਦੀ ਗੱਲ ਕਰ ਲਈਏ ਰਿਜ਼ਰਵੇਸ਼ਨ ਵਾ, ਹਾਂ, mode of selection of examination, K V S ਹੈ ਜਿਹੜਾ ਤੁਹਾਡਾ, there will be two tier examination followed by interview for the following posts. The merit list will be prepared by giving weightage of eighty-five and fifteen percent to the marks obtained by candidates tier two and interview respectively. The interview will be of ਸੌ marks, ਠੀਕ ਹੈ ਜੀ। ਦੋ ਐਗਜ਼ਾਮਸ ਹੋਣਗੇ, tier one, tier two, ਤੇ ਇੰਟਰਵਿਊ ਹੋਊਗਾ ਸੌ ਮਾਰਕਸ ਦਾ।
ਇਹਦੇ ਵਿੱਚ ਜਿਹੜਾ ਤੁਹਾਡਾ K V S ਹੈ, ਉਹਦੇ ਵਿੱਚ Assistant Commissioner, Principal, Vice Principal, P G T, T G T, P R T, Administrative Office, Finance Officer, Assistant Engineer ਤੇ ਜੂਨੀਅਰ ਟਰਾਂਸਲੇਟਰ ਆ ਗਿਆ, ਠੀਕ ਹੈ। ਤੇ ਇਧਰਲੇ ਪਾਸੇ ਤੁਹਾਡੇ ਕੋਲ ਜਿਹੜੇ ਐਗਜ਼ਾਮਸ ਨੇ, N V S ਦੇ ਵਿੱਚ Assistant Commissioner ਹੋ ਗਿਆ, Principal, P G T, T G T ਹੈ ਜਿਹੜੇ ਇਹ ਕੰਡਕਟ ਕੀਤੇ ਜਾਣਗੇ, ਠੀਕ ਹੈ। ਅਪਾਰਟ ਫਰੋਮ that stenographer ਹੋ ਗਿਆ, ਜੂਨੀਅਰ ਸੈਕਟਰੀਏਟ ਅਸਿਸਟੈਂਟ ਹੋ ਗਿਆ, ਇਹਨਾਂ ਦੇ ਸਕਿੱਲ ਟੈਸਟ ਨੇ ਜਿਹੜੇ ਉਹ ਤੁਹਾਡੇ ਲਏ ਜਾਣਗੇ, ਮਤਲਬ ਕਿ ਤੁਸੀਂ ਉਹ ਕਰਕੇ ਦੇਖੋਗੇ ਚੀਜ਼ਾਂ ਵੀ ਕੀ ਕੀ ਆਉਣਗੀਆਂ, ਠੀਕ ਹੈ ਜੀ। ਹੁਣ ਟੀਅਰ ਵਨ ਜਿਹੜਾ ਪ੍ਰੀ, ਉਹ ਕੁਆਲੀਫਾਈਂਗ ਹੋਏਗਾ, ਪਹਿਲਾ ਕੁਆਲੀਫਾਈਂਗ ਹੋਏਗਾ। ਰੀਜ਼ਨਿੰਗ ਉਹਦੇ ਵਿੱਚ ਵੀਹ ਆਉਣ ਕੁਐਸਚਨ ਆਉਣਗੇ, ਨਿਊਮੈਰਿਕ ਅਬਿਲਿਟੀ ਦੇ ਵੀਹ ਆਉਣਗੇ, ਬੇਸਿਕ ਕੰਪਿਊਟਰ ਲਿਟਰੇਸੀ ਵੀਹ ਆਉਣਗੇ, ਜਨਰਲ ਨੌਲੇਜ ਜਿਹੜਾ ਵੀਹ ਆਉਣਗੇ, language competency test English English ਦਾ ਦਸ ਆਉਣਗੇ, ਲੈਂਗੁਏਜ ਕੰਪੀਟੈਂਸੀ ਟੈਸਟ ਹੈ ਜਿਹੜਾ ਇੱਕ ਕੋਈ ਵੀ ਮਾਡਰਨ ਇੰਡੀਅਨ ਲੈਂਗੁਏਜ ਦੇ ਵਿੱਚੋਂ ਇੱਕ ਦਾ, ਉਹਦਾ ਦਸ ਆਉਣਗੇ। ਸੌ ਕੁਐਸਚਨ ਹੋਣਗੇ, ਤਿੰਨ ਸੌ ਨੰਬਰ ਦਾ ਜਿਹੜਾ ਇਹ ਤੁਹਾਡਾ ਦਿੱਤਾ ਜਾਏਗਾ। Tier one will be preliminary qualifying examination in O M R, the test for all except multitasking staff in N V S। ਮਤਲਬ ਕਿ ਇਹ ਤੁਹਾਡਾ ਸਾਰਿਆਂ ਦੇ ਲਈ ਦੋ ਘੰਟਿਆਂ ਦਾ ਟੈਸਟ ਲਿਆ ਜਾਏਗਾ, ਕੱਲੇ ਮਲਟੀਟਾਸਕਿੰਗ ਸਟਾਫ ਨੂੰ ਛੱਡ ਕੇ। ਤਾਂ ਪ੍ਰੀ ਪੇਪਰ ਦਾ ਤੁਹਾਡਾ ਇੱਥੇ ਹੈ। ਮਲਟੀਟਾਸਕਿੰਗ ਦੇ ਲਈ ਇਹਨਾਂ ਨੇ ਕਿਹਾ, ਕਹਿੰਦਾ ਅਸੀਂ ਕੀ ਕੰਡਕਟ ਕਰਾਂਗੇ? ਜਨਰਲ ਅਵੇਅਰਨੈਸ ਤੇ ਕਰੰਟ ਅਫੇਅਰ ਵੀਹ question, basic knowledge of computer operation operation ਚਾਲੀ question, language competency test ਹੈ ਜਿਹੜਾ ਵੀਹ ਕੁਐਸਚਨ, ਲੈਂਗੁਏਜ ਕੰਪੀਟੈਂਸੀ ਟੈਸਟ ਹੈ ਜਿਹੜਾ ਕੋਈ ਵੀ ਇੰਡੀਅਨ ਮਾਡਰਨ ਲੈਂਗੁਏਜ ਵੀਹ ਕੁਐਸਚਨ, ਸੌ ਨੰਬਰ, ਮਤਲਬ ਕਿ ਤਿੰਨ ਸੌ ਨੰਬਰ ਦਾ ਅਸੀਂ ਤੁਹਾਡਾ ਇਹ ਕੰਡਕਟ ਕਰਾਂਗੇ ਜੀ, ਠੀਕ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਜਿਹੜਾ ਦੂਸਰਾ ਟੀਅਰ ਹੋਏਗਾ, ਉਹਦੇ ਵਿੱਚ ਤੁਹਾਡੇ ਕੋਲ ਰੈਲੇਵੈਂਟ ਪੇਪਰ ਹੈ ਜਿਹੜਾ ਉਹ ਪੁੱਛਿਆ ਜਾਏਗਾ। There will be separate tier two for each post that will be bilingual Hindi English. However, the post for the P G T modern Indian language, T G T third language, the medium of test will be in language concerned. ਤੀਸਰਾ ਐਗਜ਼ਾਮ ਹੋਏਗਾ ਦੋ ਲੈਂਗੁਏਜ ਇੰਗਲਿਸ਼ ਦੇ ਵਿੱਚ। ਇਸ ਤੋਂ ਇਲਾਵਾ ਜੋ ਕਹਿੰਦਾ ਕਿਸੇ ਲੈਂਗੁਏਜ ਦੇ ਲਈ ਪੇਪਰ ਦਿਓਗੇ, ਉਹ ਸਪੈਸੀਫਿਕ ਉਹ ਲੈਂਗੁਏਜ ਦੇ ਵਿੱਚ ਤੁਹਾਨੂੰ ਮਿਲੇਗਾ। Tier two, all the posts will be subject knowledge examination, combination of pen and paper. Tier two ਦੇ ਵਿੱਚ ਜਿਹੜਾ ਤੁਹਾਡਾ ਪੇਪਰ ਹੋਏਗਾ, ਉਹ ਕਹਿੰਦਾ ਆਬਜੈਕਟਿਵ ਬੇਸ ਵੀ ਹੋਏਗਾ, ਡਿਸਕ੍ਰਿਪਟਿਵ ਬੇਸ ਵੀ ਤੁਹਾਡਾ ਹੋਏਗਾ, ਮਤਲਬ ਕਿ ਟਿਕ ਵੀ ਕਰੋਗੇ, ਲਿਖੋਗੇ ਵੀ ਤੁਸੀਂ। Detail subject syllabus of K V S N V S website under recruitment heading, detailed ਇਹਦਾ ਤੁਹਾਨੂੰ ਵੈਬਸਾਈਟ ਤੇ ਮਿਲ ਜਾਏਗਾ। ਸੱਠ ਨੰਬਰ ਦਾ ਟਿਕ ਮਾਰ ਵਾਲਾ ਆਏਗਾ, ਦਸ ਨੰਬਰ ਦਾ ਤੁਹਾਡੇ ਕੋਲ ਜਿਹੜਾ ਉਹ ਡਿਸਕ੍ਰਿਪਟਿਵ ਆਏਗਾ। ਟੋਟਲ ਮਾਰਕਸ ਸੱਠ ਇੱਥੇ ਤੁਹਾਨੂੰ ਮਿਲਣਗੇ, ਚਾਲੀ ਇੱਥੇ ਤੁਹਾਨੂੰ ਮਿਲਣਗੇ, ਸੱਤਰ ਕੁਐਸਚਨ ਨੇ, ਤਾਂ ਤੁਹਾਡੇ ਕੋਲ ਸੌ ਨੰਬਰ ਦਾ ਜਿਹੜਾ ਟੀਅਰ ਟੂ ਹੈਗਾ ਉਹ ਕੰਡਕਟ ਕੀਤਾ ਜਾਏਗਾ, ਠੀਕ ਹੈ ਜੀ। ਤਾਂ ਇਹ ਇਹ ਭਾਈ ਚੀਜ਼ਾਂ ਜਿਹੜੀਆਂ ਆਉਣਗੀਆਂ। ਸਕਿੱਲ ਦੇ ਵਿੱਚ ਜੂਨੀਅਰ ਸੈਕਟਰੀਏਟ ਅਸਿਸਟੈਂਟ ਦੇ ਵਿੱਚ ਇਹਨਾਂ ਨੇ ਮੰਗਿਆ ਪੈਂਤੀ ਵਰਡਸ। ਬਾਕੀ ਤੁਸੀਂ ਇਹਨਾਂ ਨੂੰ ਪ੍ਰੋਪਰ ਡਿਟੇਲ ਦੇ ਵਿੱਚ ਪੜ੍ਹ ਲਿਓ ਇੱਕ ਵਾਰ ਨੋਟੀਫਿਕੇਸ਼ਨ ਨੂੰ। ਮੈਂ ਤੁਹਾਨੂੰ ਦੱਸ ਦੇਣਾ, ਇਹ ਚੌਵੀ ਨੰਬਰ ਪੇਜ ਤੇ ਜਿਹੜਾ ਤੁਹਾਨੂੰ ਇਹ ਸਾਰੀ ਡਿਟੇਲ ਇਹਨਾਂ ਦੀ ਸਕਿੱਲ ਟੈਸਟ ਦੀ ਮਿਲ ਜੇਗੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਡੇ ਕੋਲ ਪਰਫਾਰਮੈਂਸ ਨੇ ਜਿਹੜੇ ਇਹਨੇ ਉਹ ਦਿੱਤੇ ਹੋਏ ਨੇ ਐਂਡ ਤੇ ਜਾ ਕੇ ਵੀ ਕਿਹੜਾ ਕਿਹੜਾ ਪਰਫਾਰਮੈਂਸ ਜਿਹੜਾ ਤੁਸੀਂ ਜਿਹੜੀ ਵੀ ਰਿਲੈਕਸੇਸ਼ਨ ਲੈਣੀ ਹੈ, ਰਿਜ਼ਰਵੇਸ਼ਨ ਲੈਣੀ ਹੈ, ਉਹਦੇ ਲਈ ਕਿਹਾ ਇਹਨਾਂ ਨੇ। ਐਂਡ ਤੱਕ ਤੁਹਾਨੂੰ ਪਰਫਾਰਮੈਂਸ ਆ ਉਹ ਜਿਹੜੇ ਉਹ ਮਿਲ ਜਾਣਗੇ। ਹੁਣ ਅਪਲਾਈ ਕਿੱਦਾਂ ਕਰਨਾ? Apply through the official website C B S, K V S, N V S। C B S E ਜੋ ਮੈਂ ਕਰਵਾਤੀ ਪਹਿਲਾਂ ਤੁਹਾਨੂੰ, C B S E dot gov dot in, K V S Sangathan dot nic dot in, Navodaya dot gov dot in, ਇਹ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਤੁਹਾਡਾ ਵੈਬਸਾਈਟ ਲਿੰਕ ਹੈ ਜਿਹੜਾ ਹਾਂ, ਵੈਬਸਾਈਟ ਲਿੰਕ ਤੇ ਹੀ ਤੁਸੀਂ ਅਪਲਾਈ ਕਰ ਸਕਦੇ ਹੋ, ਹੋਰ ਕਿਸੇ ਢੰਗ ਨਾਲ ਕਹਿੰਦਾ ਅਸੀਂ ਤੁਹਾਡਾ ਅਪਲਾਈ ਨਹੀਂ ਮੰਨਾਂਗੇ, ਠੀਕ ਹੈ ਜੀ। ਇੰਡੀਅਨ ਨੈਸ਼ਨਲਸ ਨੇ ਜਿਹੜੇ ਉਹ ਅਪਲਾਈ ਕਰ ਸਕਦੇ ਨੇ, ਠੀਕ ਹੈ ਜੀ। ਤਾਂ ਇਹ ਪੋਸਟਾਂ ਨੇ, ਇਹਨਾਂ ਦੀ ਫੀਸ ਕੀ ਕੀ ਰਹਿ ਜਾਂਦੀ ਹੈ? Assistant Commissioner ਤੇਈ ਸੌ ਪਲੱਸ ਪੰਜ ਸੌ, ਤੇਈ ਸੌ ਐਗਜ਼ਾਮੀਨੇਸ਼ਨ ਫੀਸ ਹੈ, ਪੰਜ ਸੌ ਹੈ ਜਿਹੜੀ ਪ੍ਰੋਸੈਸਿੰਗ ਫੀਸ ਹੈ, ਅਠਾਈ ਸੌ ਹੋ ਗਈ। Principal ਦੀ ਵੀ ਅਠਾਈ ਸੌ ਹੋ ਗਈ, ਵਾਈਸ Principal ਦੀ ਵੀ ਅਠਾਈ ਸੌ ਹੋ ਗਈ, ਪੀਜੀਟੀ ਦੀ ਦੋ ਹਜ਼ਾਰ ਹੈ, ਅਸਿਸਟੈਂਟ ਇੰਜੀਨੀਅਰ ਦੀ ਦੋ ਹਜ਼ਾਰ ਹੈ, ਫਾਈਨਾਂਸ ਆਫੀਸਰ ਦੀ ਦੋ ਹਜ਼ਾਰ ਹੈ, ਐਡਮਿਨਿਸਟ੍ਰੇਟਿਵ ਆਫੀਸਰ ਦੀ ਦੋ ਹਜ਼ਾਰ ਹੈਗੀ, ਟੀਜੀਟੀ ਦੀ ਦੋ ਹਜ਼ਾਰ ਹੈ, ਲਾਇਬ੍ਰੇਰੀਅਨ ਦੀ ਦੋ ਹਜ਼ਾਰ ਹੈ, ਪੀਆਰਟੀ ਦੀ ਦੋ ਹਜ਼ਾਰ ਹੈ, ਅਸਿਸਟੈਂਟ ਸੈਕਸ਼ਨ ਆਫੀਸਰ ਦੀ ਦੋ ਹਜ਼ਾਰ ਹੈਗੀ, ਜੂਨੀਅਰ ਟਰਾਂਸਲੇਟਰ ਦੀ ਦੋ ਹਜ਼ਾਰ ਹੈ, ਸੀਨੀਅਰ ਸੈਕਟਰੀਏਟ ਅਸਿਸਟੈਂਟ ਦੀ ਤੁਹਾਡੇ ਕੋਲ ਸਤਾਰਾਂ ਸੌ ਫੀਸ ਹੈਗੀ, ਸਟੈਨੋਗ੍ਰਾਫਰ ਗ੍ਰੇਡ ਟੂ ਦੀ ਸਤਾਰਾਂ ਸੌ ਹੈ, ਗ੍ਰੇਡ ਵਨ ਦੀ ਸਤਾਰਾਂ ਸੌ ਹੈ, ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀ ਤੁਹਾਡੇ ਕੋਲ ਸਤਾਰਾਂ ਸੌ ਹੈ, ਲੈਬ ਅਟੈਂਡੈਂਟ ਦੀ ਤੁਹਾਡੇ ਕੋਲ ਸਤਾਰਾਂ ਸੌ ਹੈ ਤੇ ਮਲਟੀਟਾਸਕਿੰਗ ਸਟਾਫ ਦੀ ਵੀ ਤੁਹਾਡੇ ਕੋਲ ਸਤਾਰਾਂ ਸੌ ਜਿਹੜੀ ਫੀਸ ਹੈ ਉਹ ਭਾਈ ਪਾਈ ਜਾਂਦੀ ਹੈਗੀ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਸੀਂ ਡੇਟਸ ਇੱਥੇ ਦੇਖ ਸਕਦੇ ਹੋ। ਡੇਟਸ ਕੀ ਨੇਗੀਆਂ ਕਿ ਰਜਿਸਟ੍ਰੇਸ਼ਨ ਚੌਦਾਂ ਨਵੰਬਰ ਤੋਂ ਸ਼ੁਰੂ ਹੋਈ ਹੈਗੀ, ਚਾਰ ਦਸੰਬਰ ਤੱਕ ਤੁਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਫੀ ਡਿਪੋਜ਼ਿਟ ਚੌਦਾਂ ਨਵੰਬਰ ਤੋਂ ਲੈ ਕੇ ਹੀ ਚਾਰ ਦਸੰਬਰ ਤੱਕ ਰਹੇਗਾ। ਫੀਸ ਵੀ ਇੰਨੇ ਟਾਈਮ ਪੀਰੀਅਡ ਦੇ ਵਿੱਚ ਹੀ ਤੁਸੀਂ ਜਿਹੜੇ ਆਪਣੇ ਭਾਈ ਜਮ੍ਹਾਂ ਕਰਵਾ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਤੁਹਾਡੇ ਕੋਲੇ ਸਾਰੇ ਆ ਜਾਂਦੇ ਨੇ, ਜੋ ਤੁਸੀਂ ਉਹਨਾਂ ਦੇ ਵਿੱਚੋਂ ਕੋਈ ਸਪੈਸ਼ਲ ਜਿਹੜਾ ਪਰਫਾਰਮਾ ਵਗੈਰਾ ਭਰਨਾ ਹੈਗਾ ਜਾਂ ਰਿਜ਼ਰਵੇਸ਼ਨ ਲੈਣੀ ਹੈ ਜਾਂ ਕੋਈ ਵੀ ਚੀਜ਼ ਹੈ ਜਿਹੜੀ ਆਪਣੀ ਉਹ ਸ਼ੋਅ ਕਰਨੀ ਹੈ। ਤਾਂ ਇਹ K V S ਤੇ N V S ਦੀਆਂ ਜੋ ਪੰਦਰਾਂ ਹਜ਼ਾਰ ਦੇ ਕਰੀਬ ਪੋਸਟਾਂ ਆਈਆਂ ਨੇਗੀਆਂ, ਉਹਨਾਂ ਦੇ ਬਾਰੇ ਜਾਣਕਾਰੀ ਸੀਗੀ, ਠੀਕ ਹੈ ਜੀ। ਤਾਂ ਇਹਦੇ ਵਿੱਚੋਂ ਅਗਰ ਤੁਹਾਡਾ ਫਿਟ ਬੈਠਦਾ ਤੁਸੀਂ ਕਰ ਸਕਦੇ ਹੋ, ਜਿਹਦਾ ਫਿਟ ਬੈਠਦਾ ਉਹਨੂੰ ਭੇਜ ਸਕਦੇ ਹੋਗੇ, ਠੀਕ ਹੈ ਜੀ। ਤਾਂ ਇੰਨੀ ਕੁ ਨੌਲੇਜ ਨਾਲ ਆਪਾਂ ਇਹ ਵੀਡੀਓ ਜਿਹੜੀ ਤੁਹਾਡੀ ਸਮਾਪਤ ਕਰਦੇ ਹਾਂ। Thank you ਜੀ।